ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਆਂ ਜੀ, ਬਹੁਤ ਦਿਨਾਂ ਤੋਂ ਅਸੀਂ ਇੱਕ ਮੁੱਦਾ ਚੱਕਿਆ ਸੀ, ਜਿਹਦਾ ਸਾਨੂੰ ਐਂ ਲੱਗਿਆ ਸੀ ਵੀ ਲੋਕ ਸਮਝਦਾਰ ਨੇ, ਸਮਝਣਗੇ ਜਾਂ ਕਿੱਦਾਂ, ਪਰ ਨਹੀਂ, ਉਹ ਮਰੀਆਂ ਹੋਈਆਂ ਰੂਹਾਂ ਨੇ। ਬਹੁਤ ਘੱਟ ਲੋਕਾਂ ਨੇ ਗੱਲਬਾਤ ਸੁਣੀ ਤੇ ਕੁਝ ਲੋਕਾਂ ਨੇ ਚਲੋ ਇਹਨੂੰ ਦੇਖ ਕੇ ਪੈਸੇ ਕਮਾਉਣ ਲਈ ਜਾਂ ਕਿਸੇ ਚੀਜ਼ ਲਈ ਕੰਮ ਸ਼ੁਰੂ ਕੀਤਾ। ਉਹਨਾਂ ਨੇ ਸਾਡੇ ਵੱਲ ਦੇਖ ਕੇ ਕੁਝ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਕੁਝ ਲੋਕਾਂ ਦੇ ਖਿਲਾਫ, ਜਿਨ੍ਹਾਂ ਦੇ ਨਾਲ, ਜਿਨ੍ਹਾਂ ਐਕਟਰਾਂ ਨੇ ਕੁਝ ਗਲਤ ਕੀਤਾ ਸੀ, ਉਹਨਾਂ ਵੀ ਬੋਲਣਾ ਸ਼ੁਰੂ ਕੀਤਾ। ਉਹ ਵਧੀਆ ਲੱਗਿਆ। ਤੇ ਥੋੜ੍ਹੇ ਦਿਨ ਪਹਿਲਾਂ ਇੱਕ ਭਾਈ ਸਾਹਿਬ ਨੇ ਇੱਕ ਵੀਡੀਓ ਪਾਈ ਹੈ, ਉਹ ਆ ਭਾਈ ਸਾਹਿਬ ਲਾਰਡ ਐਸ ਮਾਨ ਨੇ ਇਹਨਾਂ ਦਾ ਨਾਂ। ਤੇ ਇਹਨਾਂ ਦੇ ਖਾਸ ਬੰਦੇ ਵੀ ਇਹਨਾਂ ਨੂੰ ਪਿੱਠ ਪਿੱਛੇ ਜੋ ਕਹਿੰਦੇ ਆ, ਉਹੀ ਮੈਨੂੰ ਕਹਿੰਦੇ ਹੋਣੇ ਆ, ਕੋਈ ਫਰਕ ਨਹੀਂ ਪੈਂਦਾ, ਪਰ ਸਾਨੂੰ ਪਤਾ ਅਸੀਂ ਕੀ ਆ। ਤੁਹਾਨੂੰ ਮਰਿਆਂ ਤੇ ਪਤਾ ਲੱਗਣਾ ਹੁੰਦਾ, ਤੁਹਾਨੂੰ ਬਾਅਦ 'ਚ ਪਤਾ ਲੱਗਣਾ ਹੋਣਾ ਸਾਰਿਆਂ ਨੂੰ ਨਾ ਲੱਗਦਾ ਹੁੰਦਾ, ਭਾਵੇਂ ਕੋਈ ਹੋਵੇ ਜਦੋਂ ਮਰ ਕੇ ਚੱਲ ਜਾਂਦਾ। ਸ਼ਿਵ ਵੀ ਗੀਤਕਾਰਾਂ ਦਾ ਸਰਤਾਜ ਬਾਅਦ 'ਚ ਲੱਗਾ ਤੇ ਕਈ ਤੁਹਾਨੂੰ ਬਾਅਦ 'ਚ ਸ਼ਹੀਦ ਲੱਗੇ, ਹਨਾ। ਤੁਹਾਡਾ ਇਹ ਸਿਸਟਮ ਹੀ ਆ, ਕੋਈ ਚੱਕਰ ਨਹੀਂ। ਤੇ ਮੈਂ ਬਹੁਤ ਲੋਕ ਲਾਰਡ ਬਾਰੇ ਇਹ ਕਹਿੰਦੇ ਸੁਣੇ ਮੁੰਬਈ 'ਚ, ਉਹਦੇ ਦੋਸਤ, ਕਿ ਉਹਦਾ ਦਿਮਾਗ ਐਂ ਹੋ ਗਿਆ। ਦਿਮਾਗ ਉਹਦਾ ਸਹੀ ਹੈ, ਤੁਹਾਡਾ ਗਲਤ ਹੈ, ਕਿਉਂਕਿ ਉਹ ਫਿਲਮੀ ਲੋਕ ਨੇ, ਉਹ ਚਾਹੁੰਦੇ ਫਿਲਮੀਆਂ ਦੀ ਤਾਰੀਫ ਕਰੀ ਜਾਓ ਨਾਲ ਰਲ ਕੇ। ਉਹ ਚੀਜ਼ ਕਈਆਂ ਤੋਂ ਨਹੀਂ ਹੁੰਦੀ। ਇਹਨਾਂ ਨੇ ਇੱਕ ਵੀਡੀਓ ਪਾਈ ਆ ਕਿਸੇ ਬੀਬੀ ਬਾਰੇ ਤੇ ਇਹਨਾਂ ਨੂੰ ਕਾਲਾਂ ਵੀ ਆ ਰਹੀਆਂ ਆ ਉਹਨਾਂ ਦੀਆਂ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਪਾਈ ਆ। ਉਹ ਭਾਈ ਸਾਹਿਬ ਉਹਨਾਂ ਦੇ ਬਾਰੇ ਮੈਂ ਪਹਿਲਾਂ ਵੀਡੀਓ ਪਾਏ ਨੇ ਔਰ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਮੇਰੇ ਕੋਲ ਸਬੂਤ ਵੀ ਇਹਨਾਂ ਸਾਰਿਆਂ ਦੇ। ਇਹ ਪੱਗਾਂ ਵਾਲੇ ਜਿੰਨੇ ਆ ਧੋਖੇ ਕਰਦੇ ਆ, ਇਹ ਸਾਰਿਆਂ ਦਾ ਮੈਨੂੰ ਪਤਾ। ਮੈਨੂੰ ਉਹ ਫੋਨ ਕਿਉਂ ਨਹੀਂ ਕਰਦੇ ਜਾਂ ਮੈਨੂੰ ਉਹ ਬੀਬੀ ਕਾਲ ਕਿਉਂ ਨਹੀਂ ਕਰਦੀ? ਠੀਕ ਹੈ, ਘਰ ਉਹਦਾ ਬਸ ਚੁੱਕਾ, ਉਹ ਚੰਗੀ ਜ਼ਿੰਦਗੀ ਚਲਾਉਣੀ ਚਾਹੁੰਦੀ, ਉਹ ਪੁਰਾਣੇ ਗੱਡੇ ਮੁਰਦੇ ਨਹੀਂ ਉਖਾੜਨਾ ਚਾਹੁੰਦੀ ਤੇ ਚੁੱਪ ਰਵੇ, ਕਿਸੇ ਨੂੰ ਧਮਕੀਆਂ ਤਾਂ ਨਾ ਦਵੇ। ਧਮਕੀਆਂ ਦਿੱਤੀਆਂ ਦਾ ਘੱਟ ਗਲਤ ਅਸਰ ਹੋ ਸਕਦਾ ਉਸ ਜਨਾਨੀ ਤੇ ਵੀ। ਤੇ ਇਹ ਜਿਹੜੇ ਬੰਦੇ ਆ, ਇਹ ਆਪਦੇ ਮਰੇ ਹੋਏ ਜ਼ਮੀਰਾਂ ਵਾਲੇ, ਇਹ ਅਕਲ ਨੂੰ ਹੱਥ ਮਾਰ ਲੈਣ, ਹੁਣੇ ਸੁਧਰ ਜਾਣ। ਇਹ ਕਿੰਨੇ ਲੋਕਾਂ ਦਾ, ਆਪਣੇ ਉਸਤਾਦਾਂ ਤੱਕ ਦਾ ਹੱਕ ਖਾ ਗਏ ਹੋਏ ਬੰਦੇ ਨੇ, ਜਿਹੜੇ ਮੈਨੂੰ ਕਹਿੰਦੇ ਆ ਫਲਾਨੇ ਤੇ ਐ ਵੀਡੀਓ ਪਾ ਦੇ, ਤੇਰਾ ਚੈਨਲ ਚੱਲ ਜੂ ਤੇਰਾ। ਮੈਂ ਚੈਨਲ ਚੂਨਲ ਨਹੀਂ ਚਲਾਉਣੇ ਭਰਾਵਾ। ਮੈਨੂੰ ਤੁਹਾਡਾ ਵੀ ਪਤਾ, ਜਿਹੜੇ ਮੈਨੂੰ ਕਹਿੰਦੇ ਸਾਡੇ ਬਾਰੇ ਬੋਲਦੇ ਐ ਕਰਦੇ। ਤੁਸੀਂ ਟਾਈਮ ਆਏ ਤੇ ਕਿੱਦਾਂ ਬਦਲਣ ਵਾਲੇ, ਪਹਿਲਾਂ ਬਦਲਦੇ ਰਹੇ ਹੋ। ਯਾਦ ਕਰੋ, ਭਾਜੀ ਤੋਂ ਝੱਟ ਰਾਜਵੀਰ, ਓਏ ਰਾਜਵੀਰ ਤੇ ਆਉਣ ਵਾਲੇ ਹੋ ਤੁਸੀਂ। ਸਾਡੇ 'ਚ ਉਹ ਚੀਜ਼ ਨਹੀਂ ਰਹੀ ਜਿਨ੍ਹਾਂ ਨੂੰ ਪਹਿਲਾਂ ਭਾਜੀ ਕਹਿੰਦੇ ਸੀ, ਅੱਜ ਵੀ ਕਹਿੰਦੇ ਆ, ਉਹ ਬਦਲਾਅ ਸਾਡੇ 'ਚ ਨਹੀਂ ਆਇਆ, ਨਾ ਆਉਣਾ। ਦਾਤਾ ਇਦਾਂ ਹੀ ਰੱਖੇ ਹੈ, ਦਾਤੇ ਦੀ ਮਿਹਰ, ਸਾਡੀ ਕੋਈ ਔਕਾਤ ਨਹੀਂ। ਪਰ ਤੁਸੀਂ ਸਮਝ ਕੇ ਦੇਖੋ ਇਹ ਚੀਜ਼ਾਂ ਕੀ ਨੇ, ਇਹ ਕਿਉਂ ਇਦਾਂ ਹੈ? ਕਿਉਂਕਿ ਆਮ ਪਬਲਿਕ ਸੱਚ ਨਹੀਂ ਸੁਣਨਾ ਚਾਹੁੰਦੀ। ਜੇ ਆਮ ਪਬਲਿਕ ਸੱਚ ਸੁਣਨਾ ਚਾਹੁੰਦੀ ਹੋਵੇ ਤੇ ਇਹ ਨੌਬਤਾਂ ਹੀ ਨਾ ਆਉਣ। ਆਮ ਪਬਲਿਕ ਆਪਣੇ ਲਈ ਲੜਨ ਨੂੰ ਹਟ ਗਈ ਹੈ। ਉਹ ਸੋਚਦੇ ਉਹਨਾਂ ਕਿਸੇ ਨਾਲ ਹੋ ਗਿਆ, ਠੀਕ ਹੈ, ਮੈਂ ਕੀ ਲੈਣਾ। ਇਹੀ ਗੱਲਾਂ ਗਲਤ ਨੇ। ਨਹੀਂ ਤਾਂ ਇਹ ਦੇਖੋ ਇਹ ਕੀ ਕਰਦੇ ਨੇ, ਇਹ ਸਮਾਂ ਆਏ ਤੇ ਫਿਲਮ ਆਉਣ ਤੇ ਆਪਣੇ ਰੰਗ ਬਦਲ ਲੈਂਦੇ ਨੇ ਔਰ ਤੁਸੀਂ ਇਹਨਾਂ ਦੇ ਰੰਗਾਂ 'ਚ ਰੰਗ ਜਾਂਦੇ ਹੋ, ਤੁਸੀਂ ਇਹਨਾਂ ਨੂੰ ਚੰਗਾ ਕਹੀ ਜਾਂਦੇ ਹੋ। ਇਹ ਓਨੇ ਜੋਗੀਆਂ ਹੈ ਨਹੀਂ ਜਿਣਸਾਂ। ਉਹਦੇ ਨਾਲ ਨਾਲ ਆਮ ਬੰਦੇ ਦਾ ਵੀ ਜ਼ਮੀਰ ਮਰ ਰਿਹਾ, ਉਹ ਦੁੱਖ ਦੀ ਗੱਲ ਹੈ। ਮਿਹਰਬਾਨੀ, ਸ਼ੁਕਰੀਆ।